ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਇਹਨਾਂ ਦੇ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ 46 ਸ਼ਬਦ ਸੰਪੂਰਨ ਹੋਏ ਹਨ। ਆਪਣੀ ਰਸਨਾ ਤੋਂ ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ 382 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਏਉ ਮਹਾਰਸ ਜਨਹਿ ਪੀਓ। ਜਨਮ ਜਨਮ ਕੇ, ਜਨਮ ਜਨਮ ਚੂਕੇ ਭੈ ਭਾਰੇ, ਦੁਰਮਤ ਬਿਨਸਿਓ ਭਰਮ ਬੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਜਗਿਆਸੂ ਮੁਖ ਦੁਆਰਾ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਹਨ। ਉਹ ਅੰਮ੍ਰਿਤ ਪ੍ਰਮਾਤਮਾ ਅਕਾਲ ਪੁਰਖ ਦਾ ਨਾਮ ਅੰਮ੍ਰਿਤ ਹੈ। ਜੋ ਜਨ ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਗੁਰਮੁਖ ਜਨ ਇਹਨੂੰ ਪੀਣਾ ਕਰਦਾ ਹੈ। ਮਹਾਰਸ ਜਨ ਹੈ ਪੀਓ। ਕੋਈ ਜਨ ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਗੁਰਮੁਖ ਭਗਤ ਜਨ ਜਗਿਆਸੂ ਇਹ ਅੰਮ੍ਰਿਤ ਨਾਮ ਨੂੰ ਪੀਣਾ ਕਰਦਾ ਹੈ। ਉਹ ਠਾਕੁਰ ਦਾ, ਪਰਮੇਸ਼ਰ ਦਾ ਨਾਮ ਹੈ ਜਿਹੜਾ ਕੋਈ ਵਿਰਲਾ ਮਨੁੱਖ ਹੈ ਜਿਹੜਾ ਇਹਨੂੰ ਜਿਹਬਾ ਰਾਹੀਂ ਜਪ ਕੇ ਹਿਰਦੇ ਵਿੱਚ ਵਸਾਉਣਾ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜਨ ਹੈ, ਜਨਮ ਜਨਮ ਚੁਕੇ ਭੈ ਭਾਰੇ, ਦੁਰਮਤ ਬਿਨਸਿਓ ਭਰਮ ਬੀਓ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰਮੁਖ ਜਨ ਇਹ ਰਸ ਨੂੰ ਚੱਖ ਲੈਂਦਾ, ਨਾਮ ਰਸ ਨੂੰ, ਉਹ ਠਾਕਰ ਦੇ ਪ੍ਰਮਾਤਮਾ ਦੇ ਨਾਮ ਨੂੰ ਜਿਹੜਾ ਚਖਣਾ ਕਰਦਾ ਕੋਈ ਜਨ, ਉਹ ਜਨਮਾਂ ਜਨਮਾਂ ਦੇ ਭਾਰੇ ਕੱਟ ਲੈਂਦਾ। ਭਾਵ ਕਿ ਜਨਮਾਂ ਜਨਮਾਂ ਦੇ ਚੁੱਕੇ ਭੈ ਭਾਰੇ, ਜਨਮਾਂ ਦੇ ਮਹਾਰਾਜ ਜੀ ਕਹਿੰਦੇ ਦੁੱਖ ਕੱਟ ਲੈਂਦਾ। ਜਨਮਾਂ ਤੋਂ ਜਨਮਾਂ ਦੇ ਜਿਹੜੇ ਮਾੜੇ ਕਰਮ ਹਨ, ਪਾਪ ਕਰਮ ਉਹਦੇ ਕੱਟੇ ਜਾਂਦੇ ਹਨ। ਦੁਰਮਤ ਮਾੜੀ ਮੱਤ ਨਾਸ ਹੋ ਜਾਂਦੀ ਹੈ, ਬਿਨਸ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਬਚਨ ਕਰਦੇ ਨੇ ਮਹਾਰਾਜ, ਜਨਮ ਜਨਮ ਚੁੱਕੇ ਭੈ ਭਾਰੇ, ਦੁਰਮਤ ਦੁਰਤ ਬਿਨਾਸਿਓ, ਮਾੜੀ ਮੱਤ ਮਹਾਰਾਜ ਜੀ ਕਹਿੰਦੇ ਬਿਨਸ ਜਾਂਦੀ ਹੈ, ਭਰਮ ਬਿਨਸ ਜਾਂਦਾ, ਨਾਸ ਹੋ ਜਾਂਦਾ ਹੈ। ਦਰਸ਼ਨ ਪੇਖਤ ਮੈਂ ਜੀਉ। ਇਹ ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਦਰਸਾਉਂਦੇ ਹਨ ਮਹਾਰਾਜ। ਕਹਿੰਦੇ ਦਰਸ਼ਨ ਕਰਕੇ, ਦਰਸ਼ਨ ਪੇਖਤ ਮੈਂ ਜੀਉ, ਫਿਰ ਗੁਰਮੁਖਾਂ ਦਾ ਸੁਭਾਅ ਬਣਦਾ। ਮਹਾਰਾਜ ਜੀ ਕਹਿੰਦੇ ਗੁਰਮੁਖ ਦਾ ਦਰਸ਼ਨ ਪਾ ਕੇ ਜੀਣਾ ਉਹਨਾਂ ਦਾ ਜੀਣਾ ਹੁੰਦਾ ਹੈ, ਆਤਮਾ ਨੂੰ ਸਰਜੀਤ ਕਰ ਲੈਂਦੇ ਹਨ, ਉਹ ਆਤਮਿਕ ਦਰਸ਼ਨ ਪਰਮਾਤਮਾ ਦੇ ਪਾਉਣਾ ਕਰਦੇ ਹਨ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥੀਓ। ਮਹਾਰਾਜ ਜੀ ਕਹਿੰਦੇ ਇਹ ਪਰਮਾਤਮਾ ਜੀਓ, ਠਾਕਰ ਜੀਓ, ਤੁਹਾਡੇ ਬਚਨ ਸੁਣ ਕਰਕੇ ਮੇਰਾ ਮਨ ਅਤੇ ਤਨ ਸੀਤਲ ਹੋ ਜਾਂਦਾ, ਠੰਡਾ ਹੋ ਜਾਂਦਾ। ਸੁਣ ਕਰ ਬਚਨ ਤੁਮਾਰੇ ਸਤਿਗੁਰ, ਸਤੇ ਸਤਿਗੁਰ ਦੇ ਬਚਨ ਸੁਣ ਕੇ ਗੁਰਸਿੱਖ ਦਾ ਮਹਾਰਾਜ ਜੀ ਕਹਿੰਦੇ ਜਗਿਆਸੂ ਦਾ ਮਨ ਅਤੇ ਤਨ ਠਾਰ ਥੀਓ। ਭਾਵ ਕਿ ਅਗਨ ਚੋਂ, ਇਸ ਤਪਸ ਚੋਂ ਵਿਕਾਰਾਂ ਦੀ ਜਿਹੜੀ ਅੱਗ ਹੈ ਉਹ ਬੁੱਝ ਜਾਂਦੀ ਹੈ, ਉਤਰ ਜਾਂਦੀ ਹੈ, ਮਨ ਸੀਤਲਤਾਈ ਚ ਆ ਜਾਂਦਾ, ਭਾਵ ਕਿ ਸੰਤੋਖ 'ਚ ਟਿਕ ਜਾਂਦਾ ਹੈ। ਤਨ ਜਿਹੜਾ ਉਹ ਵੀ ਖੁਸ਼ੀ ਖੇੜੇ ਵਿੱਚ ਆ ਜਾਂਦਾ, ਉਹਦੇ ਤੋਂ ਹਉਮੈ ਲਹਿ ਜਾਂਦੀ ਹੈ ਅਤੇ ਮਹਾਰਾਜ ਜੀ ਕਹਿੰਦੇ ਮਨ ਤਨ ਦੋਵੇਂ ਸ਼ੀਤਲ ਹੋ ਜਾਂਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਭਾਈ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ। ਮਹਾਰਾਜ ਜੀ ਬੇਨਤੀ ਕਰਦੇ ਨੇ, ਕਹਿੰਦੇ ਠਾਕਰ ਜੀਓ, ਤੁਹਾਡੀ ਕਿਰਪਾ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਸਾਧ ਸੰਗ ਪਾਈਦਾ ਹੈ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਤੁਹਾਡੀ ਕਿਰਪਾ ਹੋਈ, ਤੁਹਾਡੀ ਕਿਰਪਾ ਤੁਸੀਂ ਕਰਨਾ ਕੀਤੀ ਤੇ ਸੱਚੇ ਮਾਲਕ ਦੀ ਗੁਰਾਂ ਦੀ ਸੰਗਤ ਪ੍ਰਾਪਤ ਹੋਈ। ਇਹ ਕਾਰਜ ਮਹਾਰਾਜ ਜੀ ਕਹਿੰਦੇ ਤੁਸੀਂ ਆਪ ਕਰਦੇ ਹੋ, ਇਹ ਕਾਰਜ ਹੈ ਜਿਹੜਾ ਤੁਸੀਂ ਆਪ ਨੇਪਰੇ ਚਾੜ੍ਹਦੇ ਹੋ, ਆਪ ਕਰਨਾ ਕਰਦੇ ਹੋ। ਇਹੋ ਕਾਜ ਤੁਮ ਆਪ ਕੀਓ। ਐ ਨਾ ਸਮਝੀਏ ਕਿ ਅਸੀਂ ਆਪ ਕਰਦੇ ਹਾਂ ਸੰਗਤ, ਅਸੀਂ ਆਪ ਚੱਲ ਕੇ ਆਉਂਦੇ ਹਾਂ ਸੰਗਤ ਵਿੱਚ, ਅਸੀਂ ਸੰਗਤ ਕਰਦੇ ਹਾਂ, ਹਉਮੈ ਨਾ ਪੈਦਾ ਕਰੀਏ।
ਹੰਕਾਰ ਨਾ ਕਰ ਲਈਏ। ਮਹਾਰਾਜ ਜੀ ਕਹਿੰਦੇ ਉਹ ਆਪ ਕਿਰਪਾ ਕਰਦਾ ਹੈ, ਇਹ ਕਾਰਜ ਉਹ ਆਪ ਪੂਰਾ ਕਰਦਾ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਤੁਸੀਂ ਮਿਹਰ ਦੀ ਕਿਰਪਾ ਕਰਦੇ ਹੋ ਤਾਂ ਸਾਨੂੰ ਸੰਗਤ ਪ੍ਰਾਪਤ ਹੁੰਦੀ ਹੈ। ਇਹ ਕਾਰਜ ਮਹਾਰਾਜ ਜੀ ਕਹਿੰਦੇ ਤੁਸੀਂ ਆਪ ਕਰਨਾ ਕਰਦੇ ਹੋ, ਤੁਸੀਂ ਆਪ ਉਦਮ ਬਖਸ਼ਦੇ ਹੋ। ਸ਼ੁਭ ਸ਼ੁਭ ਮਹਾਰਾਜ ਜੀ ਕਹਿੰਦੇ ਭਾਗ ਜਾਗਦੇ ਹਨ ਤਾਂ ਸੱਚੇ ਸਤਿਗੁਰਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਅੱਜ ਜੇ ਅਸੀਂ ਚੱਲ ਕੇ ਆਉਂਦੇ ਹਾਂ ਗੁਰੂ ਦੇ ਚਰਨਾਂ ਵਿੱਚ, ਜਗਿਆਸੂ ਬਣ ਕੇ ਉਹਦੇ ਚਰਨਾਂ ਦੇ, ਤੇ ਪਿਆਰਿਓ ਇਹ ਉਦਮ ਹੈ ਪਰਮਾਤਮਾ ਬਖਸ਼ਦਾ, ਉਹਦੀ ਕਿਰਪਾ ਦੇ ਨਾਲ ਹੀ ਮਨ ਗਵਾਹੀ ਭਰਦਾ ਵੀ ਜਾ ਕੇ ਗੁਰੂ ਦੇ ਦਰਸ਼ਨ ਕਰ ਲਈਏ, ਉੱਠੀਏ ਮਹਾਰਾਜ ਦੇ ਦਰਸ਼ਨ ਪਾ ਲਈਏ, ਸੰਗਤ ਕਰ ਲਈਏ, ਬਾਣੀ ਸੁਣ ਲਈਏ। ਆਪਣੇ ਆਪ ਨਹੀਂ ਉਹ ਕਿਰਪਾ ਧਾਰਦਾ ਜਦੋਂ ਕਿਸੇ ਦਾ ਮਨ ਮੁੜਦਾ। ਅੰਮ੍ਰਿਤ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਧਾਰਦਾ, ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਰਜ ਤੁਮ ਆਪ ਕੀਓ। ਮਹਾਰਾਜ ਜੀ ਕਹਿੰਦੇ ਤੁਸੀਂ ਆਪ ਕਰਨਾ ਕਰਦੇ ਹੋ। ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਸਹਿਜੇ ਵਿਖਿਆ ਭਈ ਖੀਓ। ਜਦੋਂ ਵਾਰ-ਵਾਰ ਕੋਈ ਦ੍ਰਿੜ ਕਰਦਾ ਨਾ, ਸਤਿਗੁਰੂ ਜੀ ਕਹਿੰਦੇ ਦ੍ਰਿੜ ਕਰ ਚਰਨ, ਕਹਿੰਦੇ ਘੁੱਟ ਕੇ ਮੈਂ ਚਰਨ ਫੜ ਲਏ ਤੁਹਾਡੇ। ਪਾਤਸ਼ਾਹ ਜੀ ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਿਰਪਾ ਕੀਤੀ ਤੁਸੀਂ, ਮੈਂ ਘੁੱਟ ਕੇ ਤੁਹਾਡੇ ਚਰਨ ਕਮਲਾਂ ਨੂੰ ਫੜ ਲਿਆ। ਆਦੇ ਚਰਨ ਕਮਲ, ਨਾਮ ਰੂਪੀ ਚਰਨ ਕਮਲ ਜਿਹੜੇ ਹਨ ਉਹਨਾਂ ਹਿਰਦੇ ਵਿੱਚ ਧਾਰ ਲਿਆ ਘੁੱਟ ਕੇ। ਤੁਮਰੇ ਤੁਹਾਡੇ ਚਰਨ ਮਹਾਰਾਜ ਜੀ ਕਹਿੰਦੇ ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਸਹਿਜੇ ਵਿਖਿਆ ਭਈ ਖੀਓ। ਸਹਿਜੇ ਫਿਰ ਵਿਖਿਆ ਜਿਹੜੀ ਹੈ ਨਾ ਮਾਇਆ ਮੋਹ ਹੈ ਜਿਹੜਾ, ਉਹ ਖੀਓ ਭਾਵ ਕੀ ਨੱਠ ਜਾਂਦਾ, ਖਤਮ ਹੋ ਜਾਂਦਾ। ਜਦੋਂ ਦ੍ਰਿੜ ਕਰ ਵਾਰ-ਵਾਰ ਉਹਨੂੰ ਜਿਹਬਾ ਰਾਹੀਂ ਜ਼ਬਾਨ ਰਾਹੀਂ ਦ੍ਰਿੜ ਕਰਦੇ ਆ ਨਾ, ਤੇ ਉਹਦੇ ਚਰਨ ਜਿਹੜੇ ਆ ਨੂੰ ਫੜੇ ਜਾਂਦੇ ਹਨ। ਉਹ ਮਾਲਕ ਦੇ ਚਰਨਾਂ ਨੂੰ ਭਾਵ ਪਕੜ ਲੈਂਦਾ ਜਗਿਆਸੂ। ਜਦੋਂ ਵਾਰ-ਵਾਰ ਉਹਨੂੰ ਜਪਦੇ ਆ, ਵਾਰ-ਵਾਰ ਦ੍ਰਿੜ ਕਰਦੇ ਆ, ਮਹਾਰਾਜ ਜੀ ਕਹਿੰਦੇ ਉਹਦੇ ਚਰਨ ਫੜ ਲਏ ਪ੍ਰਭੂ ਦੇ। ਮਹਾਰਾਜ ਜੀ ਕਹਿੰਦੇ ਸਹਿਜੇ ਫਿਰ ਸਹਿਜ ਅਵਸਥਾ ਪੈਦਾ ਹੁੰਦੀ ਹੈ, ਵਿਖਿਆ ਰੂਪੀ ਮਾਇਆ ਜਿਹੜੀ ਹੈ ਉਹ ਭੈ ਉਤਰ ਜਾਂਦਾ। ਮਹਾਰਾਜ ਜੀ ਕਹਿੰਦੇ ਲਹਿ ਜਾਂਦੀ ਹੈ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਿਨਾਸੀ ਮੰਤਰ ਲਿਓ। ਤੇ ਮਹਾਰਾਜ ਜੀ ਕਹਿੰਦੇ ਫਿਰ ਸੁੱਖਾਂ ਦਾ ਖਜ਼ਾਨਾ ਮਿਲਦਾ ਹੈ। ਬਾਹਰੋਂ ਸੁੱਖ ਭਾਲਦੇ ਹਨ ਕਿ ਇਹ ਸੁੱਖ ਮਿਲ ਜੇ ਸੁਖੀ ਹੋਵਾਂਗੇ, ਫਿਰ ਅਸਲੀ ਸੁੱਖ ਮਿਲ ਜਾਂਦਾ। ਸੁਖ ਨਿਧਾਨ ਨਾਮ ਪ੍ਰਭ ਤੁਮਰਾ। ਤੇ ਮਹਾਰਾਜ ਜੀ ਕਹਿੰਦੇ ਸੁੱਖਾਂ ਦਾ ਨਿਧਾਨ ਖਜ਼ਾਨਾ ਤੁਹਾਡਾ ਨਾਮ ਹੈ। ਹੇ ਪ੍ਰਭੂ ਜੀ, ਉਹ ਤੁਹਾਡਾ ਨਾਮ ਧਨ ਜਿਹੜਾ ਨਾ ਸੱਚਾ, ਉਹ ਪ੍ਰਾਪਤ ਹੋ ਜਾਂਦਾ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹ ਅਬਿਨਾਸੀ ਮੰਤਰ ਦਿਓ।
ਤੇ ਮਹਾਰਾਜ ਜੀ ਕਹਿੰਦੇ ਅਬਿਨਾਸੀ ਪੁਰਖ ਪਰਮੇਸ਼ਰ ਫਿਰ ਇਹ ਮੰਤਰ ਬਖਸ਼ ਦਿੰਦਾ, ਸੁੱਖਾਂ ਦਾ ਖਜ਼ਾਨਾ ਝੋਲੀ ਵਿੱਚ ਪਾ ਜਾਂਦਾ ਸੱਚਾ ਨਾਮ। ਜਦੋਂ ਜਗਿਆਸੂ ਨੂੰ ਵਾਰ-ਵਾਰ ਦ੍ਰਿੜ ਕਰਦਾ, ਉਹਦੇ ਚਰਨ ਕਮਲ ਫੜਦਾ, ਪਕੜਦਾ, ਮਹਾਰਾਜ ਜੀ ਕਹਿੰਦੇ ਫਿਰ ਮਾਇਆ ਵਿਖ ਜਿਹੜਾ ਉਹ ਨਾਸ ਹੁੰਦਾ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹ ਅਬਿਨਾਸੀ ਮੰਤਰ ਦੀਓ। ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਫਿਰ ਇਹ ਮੰਤਰ ਬਖਸ਼ਦਾ, ਇਹ ਨਾਮ ਦਾ ਮੰਤਰ ਬਖਸ਼ਦਾ ਜਿਹਦੇ ਨਾਲ ਬੇੜਾ ਪਾਰ ਹੋ ਜਾਂਦਾ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗੀਓ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਰ ਕਿਰਪਾ ਮੋਹਿ ਸਤਿਗੁਰ ਦੀਨਾ। ਕਹਿੰਦੇ ਸੱਚੇ ਸਤਿਗੁਰ ਤੋਂ ਇਹ ਪ੍ਰਾਪਤੀ ਹੁੰਦੀ ਹੈ। ਜਦੋਂ ਗੁਰੂ ਕਿਰਪਾ ਧਾਰਦਾ ਸੱਚਾ, ਮੋਹਿ ਸਤਿਗੁਰ ਦੀਨਾ, ਇਹ ਮੋਹ ਤੋਂ ਮਹਾਰਾਜ ਜੀ ਕਹਿੰਦੇ ਸੱਚਾ ਮਾਲਕ ਬਚਾਣਾ ਕਰਦਾ। ਤਾਪ ਸੰਤਾਪ ਮੇਰਾ ਬੈਰ ਕੀਓ। ਮਹਾਰਾਜ ਜੀ ਕਹਿੰਦੇ ਤਾਪ ਜਿਹੜਾ ਹੈ ਨਾ ਹਿਰਦੇ ਦਾ, ਉਹ ਲਹਿ ਜਾਂਦਾ ਹੈ। ਸੰਤਾਪ ਭੋਗਦਾ ਮਨੁੱਖ ਜਿਹੜਾ ਉਹ ਖਤਮ ਹੋ ਜਾਂਦਾ ਹੈ। ਮੇਰਾ ਵੈਰ ਹਿਰਦਾ ਜਿਹੜਾ ਉਹ ਵੈਰ ਵਿਰੋਧ ਤੋਂ ਨਿਰਲੇਪ ਹੋ ਜਾਂਦਾ ਹੈ, ਨਿਰਵੈਰ ਬਣ ਜਾਂਦਾ ਮਨੁੱਖ। ਕਿਉਂਕਿ ਨਿਰਵੈਰ ਨਾਲ ਜਦੋਂ ਕੋਈ ਜੁੜਦਾ ਨਾ ਪਰਮਾਤਮਾ ਨਾਲ, ਉਹਦੇ ਨਾਮ ਦੇ ਨਾਲ ਮਨੁੱਖ ਵੀ ਨਿਰਵੈਰ ਹੁੰਦਾ, ਉਹ ਵੈਰ ਤੋਂ ਰਹਿਤ ਆਤਮਾ ਬਣ ਜਾਂਦੀ ਏ। ਉਹ ਮਨੁੱਖ ਦਾ ਹਿਰਦਾ ਜਿਹੜਾ ਉਹ ਵੈਰ ਤੋਂ ਰਹਿਤ ਹੋ ਜਾਂਦਾ। ਫਿਰ ਉਹ ਹਰ ਇੱਕ ਨੂੰ ਇੱਕ ਸਮਬਿਰਤੀ ਨਾਲ ਦੇਖਦਾ। ਹਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗੀਓ। ਹਰ ਕਹਿੰਦੇ ਸੱਚੇ ਗੁਰੂ ਨੇ ਸੰਤਾਪ ਇਹ ਦੁੱਖ ਕੱਟਤਾ। ਧੰਨ ਸੋ ਮਾਨਸ ਦੇਹ ਪਾਈ, ਜਿਤ ਪ੍ਰਭ ਆਪਣੇ ਮੇਲ ਲਿਓ। ਤੇ ਮਹਾਰਾਜ ਜੀ ਕਹਿੰਦੇ ਧੰਨ ਆ ਅਸੀਂ, ਮਹਾਰਾਜ ਜੀ ਕਹਿੰਦੇ ਅਸੀਂ ਧੰਨ ਆ, ਸਾਨੂੰ ਮਾਨਸ ਦੇਹ ਮਿਲੀ ਹੈ। ਧੰਨ ਸੋ ਮਾਨਸ ਮਹਾਰਾਜ ਜੀ ਕਹਿੰਦੇ ਦੇਹ ਪਾਈ, ਉਹ ਧੰਨ ਹਨ ਮਨੁੱਖ ਜਿਨ੍ਹਾਂ ਨੂੰ ਮਾਨਸ ਦੇਹ ਮਨੁੱਖਾ ਜਨਮ ਮਿਲਿਆ। ਮਹਾਰਾਜ ਜੀ ਕਹਿੰਦੇ ਵੱਡਾ ਭਾਗ ਹਨ, ਅੱਜ ਮਾਨਸ ਦੇਹ ਮਨੁੱਖਾ ਜਨਮ ਅਸੀਂ ਪਾਇਆ। ਇਹ ਕੀਮਤੀ ਮਹਾਰਾਜ ਜੀ ਕਹਿੰਦੇ ਸਮਾਂ ਹੈ ਸਾਡੇ ਕੋਲ, ਜਿਹੜਾ ਕੌਡੀਆਂ ਦੇ ਭਾਅ ਅਸੀਂ ਵੇਚੀ ਜਾਂਦੇ ਹਾਂ, ਗਵਾਈ ਜਾਂਦੇ ਹਾਂ ਜ਼ਿੰਦਗੀ। ਮਹਾਰਾਜ ਜੀ ਕਹਿੰਦੇ ਧੰਨ ਸੋ ਮਾਨਸ ਦੇਹ ਪਾਈ, ਉਹ ਮਾਨਸ ਮਨੁੱਖ ਧੰਨ ਹੈ ਜਿਹਨੇ ਦੇਹ ਪਾਈ ਹੈ। ਜਿਤ ਪ੍ਰਭ ਆਪਣੇ ਮੇਲ ਲਿਓ, ਜਿਨ੍ਹਾਂ ਨੇ ਦੇਹ ਪਾ ਕੇ ਮਨੁੱਖਾ ਜਨਮ ਪਾ ਕੇ ਪ੍ਰਭੂ ਨਾਲ ਮੇਲ ਬਣਾ ਲਿਆ ਨਾ, ਉਹਦੇ ਨਾਲ ਮਿਲਣੀ ਕਰ ਲਈ ਸੱਚੇ ਸੱਤ ਮਾਲਕ ਨਾਲ, ਉਹਨਾਂ ਦਾ ਜਨਮ ਜਿਹੜਾ ਮਹਾਰਾਜ ਜੀ ਕਹਿੰਦੇ ਸਫਲ ਹੋ ਜਾਂਦਾ, ਕਾਰਜ ਸਫਲ ਹੋ ਜਾਂਦਾ। ਉਹ ਧੰਨ ਤਾ ਜੋਗਨ ਮਹਾਰਾਜ ਜੀ ਕਹਿੰਦੇ ਧੰਨ ਹਨ ਐਸੇ ਮਨੁੱਖ ਜਿਨ੍ਹਾਂ ਨੇ ਜਿਤ ਪ੍ਰਭੂ ਦੇ ਨਾਲ ਮੇਲ ਬਣਾ ਲਿਆ, ਪ੍ਰਭੂ ਦੇ ਨਾਲ ਦੋਸਤੀ ਪਾ ਲਈ, ਮਿੱਤਰਤਾ ਹੀ ਪਾ ਲਈ। ਧੰਨ ਸੋ ਕਲ ਜੁਗ ਸਾਧ ਸੰਗ ਕੀਰਤਨ ਗਾਈਐ। ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਕਲਯੁਗ ਵੀ ਧੰਨ ਹੈ। ਗੁਰਸਿੱਖਾਂ ਵਾਸਤੇ ਮਹਾਰਾਜ ਜੀ ਕਹਿੰਦੇ ਕੋਈ ਕਲਯੁਗ ਨਹੀਂ ਹੈ। ਧੰਨ ਸੋ ਕਲਯੁਗ ਸਾਧ ਸੰਗ ਕੀਰਤਨ ਗਾਈਐ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਭਗਤ ਜਨ, ਗੁਰਮੁਖ ਜਗਿਆਸੂ ਗੁਰਸਿੱਖ ਪਿਆਰੇ ਸਾਧ ਸੰਗਤ ਕਰਦਿਆਂ ਨੂੰ, ਉਹਦਾ ਕੀਰਤਨ ਗਾਉਂਦਿਆਂ ਨੂੰ, ਉਹਦੀ ਕੀਰਤੀ ਗਾਉਂਦਿਆਂ ਨੂੰ ਉਸ ਧੰਨ ਹਨ, ਉਹ ਕਲਯੁਗ ਵਿੱਚ ਵੀ ਧੰਨ ਹਨ। ਉਹਨਾਂ ਵਾਸਤੇ ਕਲਯੁਗ ਵੀ ਸਤਯੁਗ ਬਣ ਜਾਂਦਾ। ਜਦੋਂ ਗੁਰਸਿੱਖ ਨਾਮ ਜਪਦਾ, ਗੁਰੂ ਦੀ ਸੰਗਤ ਕਰਦਾ, ਉਹ ਭਾਵੇਂ ਸਤਯੁਗ ਹੈ ਕਲਯੁਗ ਹੈ, ਉਹਨਾਂ ਵਾਸਤੇ ਇੱਕੋ ਬਰਾਬਰ ਹੈ। ਇਹ ਆਮ ਦੁਨੀਆ ਵਾਸਤੇ, ਆਮ ਲੋਕਾਂ ਵਾਸਤੇ ਹੈ ਕਲਯੁਗ। ਗੁਰਸਿੱਖ ਵਾਸਤੇ ਮਹਾਰਾਜ ਜੀ ਕਹਿੰਦੇ ਹਰ ਸਮਾਂ ਇੱਕ ਬਰਾਬਰ ਹੈ। ਧੰਨ ਸੋ ਕਲਯੁਗ ਸਾਧ ਸੰਗਤ ਕੀਰਤਨ ਗਾਈਏ, ਨਾਨਕ ਨਾਮ ਆਧਾਰ ਹੀਓ। ਤੇ ਮਹਾਰਾਜ ਜੀ ਕਹਿੰਦੇ ਕਿਉਂ ਦਾ ਉਹਨਾਂ ਦਾ ਆਸਰਾ ਨਾਮ ਬਣ ਜਾਂਦਾ, ਆਧਾਰ ਹੈ ਨਾ ਜਿਹੜਾ ਆਸਰਾ ਓਟ, ਮਹਾਰਾਜ ਜੀ ਕਹਿੰਦੇ ਨਾਮ ਬਣ ਜਾਂਦਾ। ਇਸ ਕਰਕੇ ਉਹ ਸਦਾ ਹੀ ਉਹਦਾ ਕੀਰਤਨ ਗਾ ਕੇ, ਉਹਦੀ ਕੀਰਤੀ ਗਾ ਕੇ, ਸੰਗਤ ਕਰਕੇ ਉਹ ਸਾਰੇ ਸਮੇਂ ਨੂੰ ਹੀ ਸਫਲ ਬਣਾ ਲੈਂਦੇ ਹਨ। ਆਧਾਰ ਨਾਨਕ ਨਾਮ ਆਧਾਰ ਹੀਓ, ਨਾਮ ਨੂੰ ਆਧਾਰ ਬਣਾ ਲੈਣਾ, ਆਸਰਾ ਬਣਾ ਲੈਣਾ, ਓਟ ਬਣਾ ਲੈਣਾ। ਤੇ ਮਹਾਰਾਜ ਜੀ ਕਹਿੰਦੇ ਉਹ ਸਮਾਂ ਜਿਹੜਾ ਧੰਨਤਾ ਯੋਗ ਬਣ ਜਾਂਦਾ। ਕਲਯੁਗ ਦੇ ਵਿੱਚ ਹੀ ਸਤਯੁਗ ਬਣ ਜਾਂਦਾ। ਜਦੋਂ ਕੋਈ ਸੰਗਤ ਵਿੱਚ ਬਹਿੰਦਾ ਨਾ, ਉੱਥੇ ਕੋਈ ਕਲਯੁਗ ਨਹੀਂ ਹੈ, ਕਲਯੁਗ ਬਾਹਰ ਹੈ। ਜਦੋਂ ਸੰਗਤ ਕਰਦੇ ਹਾਂ, ਸੱਚੇ ਗੁਰੂ ਦੀ ਨਾਮ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰ ਸ਼ਬਦ ਕੀਰਤਨ, ਤੇ ਮਹਾਰਾਜ ਜੀ ਕਹਿੰਦੇ ਉੱਥੇ ਕਲਯੁਗ ਥੋੜ੍ਹਾ, ਕਲਯੁਗ ਤੇ ਬਾਹਰ ਹੈ। ਧੰਨ ਉਹ ਸਮਾਂ ਬਣ ਜਾਂਦਾ, ਉਹ ਘੜੀ ਧੰਨ ਸੁਲੱਖਣੀ ਬਣ ਜਾਂਦੀ ਹੈ ਜਦੋਂ ਗੁਰੂ ਦਾ ਨਾਮ ਸਿਮਰਨ, ਗੁਰੂ ਦੀ ਸੇਵਾ, ਗੁਰੂ ਦੀ ਸੰਗਤ ਕਰਦੇ ਆ ਪਿਆਰਿਓ, ਨਾਮ ਆਧਾਰ ਬਣ ਜਾਂਦਾ, ਓਟ ਬਣ ਜਾਂਦਾ, ਆਸਰਾ ਬਣ ਜਾਂਦਾ। ਇਹ ਸ਼ਬਦ ਇੱਥੇ ਸੰਪੂਰਨ ਹੁੰਦਾ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਆਸਾ ਮਹੱਲਾ ਪੰਜਵਾਂ। ਆਗੇ ਹੀ ਤੇ ਸਭ ਕੁਛ ਹੁਆ, ਅਵਰ ਕਾ ਜਾਣੈ ਗਿਆਨਾ। ਤੇ ਮਹਾਰਾਜ ਜੀ ਕਹਿੰਦੇ ਇਹ ਸਭ ਕੁਛ ਉਹਦੇ ਹੱਥ ਵਿੱਚ ਹੈ ਪ੍ਰਮਾਤਮਾ ਦੇ, ਤੇ ਅਸੀਂ ਕੁਝ ਨਹੀਂ ਜਾਣਦੇ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਸਭ ਕੁਛ ਕਰਨਹਾਰ ਹੈ। ਭੂਲ ਚੂਕ ਆਪਣਾ ਬਾਰਕ ਰਾਖਿਆ, ਪਾਰ ਬ੍ਰਹਮ ਭਗਵਾਨਾ। ਤੇ ਮਹਾਰਾਜ ਜੀ ਕਹਿੰਦੇ ਆਪਣੇ ਬਾਰਕ ਬੱਚੇ ਨੂੰ ਕਹਿੰਦੇ ਹਨ, ਭੂਲ ਚੂਕ ਆਪਣਾ ਬਾਰਕ ਬਖਸ਼ਿਆ ਪਾਰ ਬ੍ਰਹਮ ਭਗਵਾਨਾ। ਉਹ ਪਰਮਾਰ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਨੇ ਉਹ ਭੁੱਲਾਂ ਚੁੱਕਾਂ ਨੂੰ ਬਖਸ਼ਦਾ ਵੀ, ਜਿਵੇਂ ਇੱਕ ਮਾਂ ਪਿਓ ਬੱਚੇ ਨੂੰ ਬਖਸ਼ ਲੈਂਦਾ ਨਾ, ਜਿੰਨਿਆਂ ਮਰਜ਼ੀ ਬੱਚਾ ਭੁੱਲਾਂ ਕਰਦਾ ਨਾ, ਮਾਂ ਪਿਓ ਜਿਹੜਾ ਉਹ ਸਦਾ ਹੀ ਬਖਸ਼ ਲੈਂਦਾ, ਸਦਾ ਹੀ ਉਹਦੇ ਭੁੱਲਾਂ ਤੇ ਔਗਣਾਂ ਤੇ ਪਰਦਾ ਪਾਉਂਦਾ ਮਾਂ ਪਿਓ। ਕਹਿੰਦਾ ਵੀ ਬੱਚਾ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਸੁਧਰ ਜਾਏਗਾ, ਠੀਕ ਹੋ ਜਾਵੇਗਾ। ਇਸੇ ਤਰ੍ਹਾਂ ਹੀ ਸੱਚਾ ਮਾਲਕ ਹੈ ਮਾਂ ਪਿਓ ਸਾਡਾ ਪਰਮਾਤਮਾ। ਅਸੀਂ ਵਾਰ-ਵਾਰ ਭੁੱਲਦੇ ਹਾਂ, ਗੁਨਾਹ ਕਰਦੇ ਹਾਂ, ਔਗਣ ਕਰਦੇ ਹਾਂ, ਔਗਣਹਾਰੇ ਹਾਂ ਅਸੀਂ, ਪਰ ਮਾਲਕ ਫਿਰ ਵੀ ਤਰਸ ਕਰਕੇ ਮਾਂ ਪਿਓ ਦੀ ਤਰ੍ਹਾਂ ਸਾਨੂੰ ਬਖਸ਼ ਲੈਂਦਾ, ਫਿਰ ਵੀ ਉਹ ਗਲ ਦੇ ਨਾਲ ਲੈਂਦਾ, ਫਿਰ ਵੀ ਮੋੜਦਾ ਨਹੀਂ ਸਾਨੂੰ। ਜਦੋਂ ਬੇਨਤੀ ਕਰਦੇ ਹਾਂ ਨਾ, ਤਰਸ ਕਰਦਾ ਉਹ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਆਗੇ ਹੀ ਤੇ ਸਭ ਕੁਛ ਹੁਆ ਅਵਰ ਕੈ ਜਾਣੈ, ਗਿਆਨਾ ਭੂਲ ਚੂਕ ਆਪਣਾ ਬਾਰਕ ਰਾਖਿਆ ਪਾਰ ਬ੍ਰਹਮ ਭਗਵਾਨਾ। ਕਹਿੰਦੇ ਆਪਣੇ ਬਾਰਕ ਨੂੰ, ਬੱਚੇ ਨੂੰ ਭੁੱਲਾਂ ਬਖਸ਼ ਕੇ ਫਿਰ ਵੀ ਉਹਨੇ ਤਰਸ ਕਰਕੇ ਰੱਖਣਾ ਕੀਤਾ। ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲੀਆ। ਮਹਾਰਾਜ ਜੀ ਕਹਿੰਦੇ ਸਤਿਗੁਰੂ ਸਦਾ ਦਿਆਲ ਹੈ, ਉਹ ਸਦਾ ਹੀ ਦੀਨਾਂ ਤੇ ਕਿਰਪਾ ਕਰਦਾ। ਸਤਿਗੁਰੂ ਮੇਰਾ ਸਦਾ ਦਿਆਲਾ, ਮੋਹਿ ਦੀਨ, ਮੈਨੂੰ ਦੀਨ ਨੂੰ ਮਹਾਰਾਜ ਜੀ ਕਹਿੰਦੇ ਰੱਖਣਾ ਕੀਤਾ ਉਹਨੇ, ਰਾਖ ਲਿਆ। ਕਾਟਿਆ ਰੋਗ, ਕਾਟਿਆ ਰੋਗ ਮਹਾ ਸੁਖ ਪਾਇਆ, ਅੰਮ੍ਰਿਤ ਹਰ ਅੰਮ੍ਰਿਤ ਮੁਖ ਨਾਮ ਦੀਆ। ਮਹਾਰਾਜ ਜੀ ਕਹਿੰਦੇ ਉਹ ਮਾਲਕ ਨੇ ਰੋਗ ਕੱਟਤਾ, ਸੁਖ ਬਖਸ਼ਤਾ। ਮਹਾਰਾਜ ਜੀ ਕਹਿੰਦੇ ਕਾਟਿਆ ਰੋਗ ਮਹਾ ਸੁਖ ਪਾਇਆ। ਮਹਾ ਸੁਖ ਹੁੰਦਾ ਹੈ ਜਿਹੜਾ ਸਦਾ ਅਟੱਲ ਰਹਿੰਦਾ। ਨਾਮ ਦੇ ਨਾਲ ਮਹਾਰਾਜ ਜੀ ਕਹਿੰਦੇ ਸੱਚਾ ਸੁਖ ਮਿਲਦਾ। ਹਰ ਅੰਮ੍ਰਿਤ ਮੁਖ, ਮੁਖ ਦੇ ਵਿੱਚ ਜਦੋਂ ਅੰਮ੍ਰਿਤ ਰੂਪੀ ਬਾਣੀ ਟਿਕ ਜਾਂਦੀ ਹੈ, ਮੁਖ ਰਾਹੀਂ ਕੋਈ ਨਾਮ ਜਪਦਾ, ਉਹਦਾ ਇੱਕ ਰੋਗ ਕੱਟਿਆ ਜਾਂਦਾ, ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਰਹਾਉ। ਅਨਕ ਪਾਪ ਮੇਰੇ ਪਰਹਰਿਆ, ਬੰਧਨ ਕਾਟੇ ਮੁਕਤ ਭਏ। ਅਨੇਕਾਂ ਹੀ ਮੇਰੇ ਪਾਪ ਮਹਾਰਾਜ ਜੀ ਕਹਿੰਦੇ ਉਹ ਕੱਟ ਦਿੰਦਾ, ਬੰਧਨਾਂ ਤੋਂ ਮੁਕਤੀ ਦਵਾਉਂਦਾ ਸੱਚਾ ਨਾਮ। ਬੰਧਨ ਕਾਟੇ ਮੁਕਤ ਭਏ, ਕਿਉਂਕਿ ਜਦੋਂ ਬੰਧਨਾਂ ਤੋਂ ਖਲਾਸੀ ਮਿਲਦੀ ਹੈ ਫਿਰ ਆਤਮਾ ਮੁਕਤ ਹੁੰਦੀ ਹੈ। ਅੰਧ ਕੂਪ ਮਹਾਘੋਰ ਤੇ ਬਾਂਹ ਪਕੜ ਗੁਰ ਕਾਢ ਲੀਏ। ਇਹ ਅੰਧ ਘੋਰ ਹੈ ਅਗਿਆਨਤਾ, ਜਿਹਦੇ ਵਿੱਚ ਮਨੁੱਖ ਫਸਿਆ ਰਹਿੰਦਾ ਜਿੰਨਾ ਚਿਰ ਉਹ ਮਾਲਕ ਦੀ ਕਿਰਪਾ ਦਾ ਪਾਤਰ ਨਹੀਂ ਬਣਦਾ। ਅੰਧ ਘੋਰ ਮਹਾ ਘੋਰ ਜਿਹੜਾ ਹੈ ਨਾ, ਉਹ ਹਿੰਗਤਾ ਦਾ ਅੰਧੇਰਾ ਹੁੰਦਾ, ਜਿਹਦੇ ਵਿੱਚ ਫਸਿਆ ਹੋਇਆ ਮਨੁੱਖ ਮਨਮੁਖ ਵਾਲੇ ਕਰਮ ਕਮਾਉਂਦਾ। ਉਹਦੇ ਤੋਂ ਬਚਣ ਵਾਸਤੇ ਸੱਚਾ ਗੁਰੂ ਦਾ ਲੜ ਫੜਨਾ ਪੈਂਦਾ। ਸੱਚਾ ਗੁਰੂ ਦਾ ਜਦੋਂ ਕੋਈ ਲੜ ਫੜਦਾ, ਗੁਰੂ ਬਾਂਹ ਫੜਦਾ, ਫਿਰ ਅੰਧ ਘੋਰ ਚੋਂ ਬਾਹਰ ਹੁੰਦਾ ਮਨੁੱਖ। ਅੰਧ ਕੂਪ ਮਹਾਘੋਰ ਤੇ ਬਾਹਾਂ ਪਕੜ ਗੁਰ ਕਾਢ ਲੀਏ। ਮਹਾਰਾਜ ਜੀ ਕਹਿੰਦੇ ਫਿਰ ਗੁਰਸਿੱਖ ਨੂੰ ਬਾਂਹ ਫੜ ਕੇ ਉਹ ਅੰਧ ਘੋਰਤਾ ਤੋਂ ਮਾਲਕ ਬਾਹਰ ਕੱਢਦਾ। ਨਿਰਭਉ ਭਏ ਸਗਲ ਭਉ ਮਿਟਿਆ, ਰਾਖਨ ਰਾਖੇ ਰਾਖਨ ਹਾਰੇ।
ਨਿਰਭਉ ਜਿਹੜਾ ਹੈ, ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਹੈ। ਨਿਰਭਉ ਭਏ ਸਗਲ ਭਉ ਮਿਟਿਆ। ਜਦ ਨਿਰਭਉ ਹੋ ਗਏ ਨਾ ਉਹਦੇ ਵਿੱਚ ਮਿਲ ਕੇ, ਤੇ ਮਹਾਰਾਜ ਜੀ ਕਹਿੰਦੇ ਭੈ ਜਿਹੜਾ ਟੁੱਟ ਜਾਣਾ ਆਪੇ। ਨਿਰਭਉ ਪਰਮਾਤਮਾ ਹੈ ਅਕਾਲ ਪੁਰਖ। ਤੇ ਜਦੋਂ ਵਾਰ-ਵਾਰ ਕੋਈ ਉਹਨੂੰ ਦ੍ਰਿੜ ਕਰਦਾ, ਜਪਦਾ, ਜਗਿਆਸੂ ਬਣ ਕੇ, ਉਹ ਭੈ ਤੋਂ ਰਹਿਤ ਹੋ ਜਾਂਦਾ ਮਨੁੱਖ। ਉਹਦਾ ਅਗਿਆਨਤਾ ਦਾ ਅੰਧੇਰਾ ਨਾਸ ਹੁੰਦਾ ਤੇ ਔਗਣ ਖਤਮ ਹੋ ਜਾਂਦੇ ਹਨ ਤੇ ਜੰਮਣ ਮਰਨ ਦਾ ਡਰ ਚੁੱਕਿਆ ਜਾਂਦਾ, ਲਹਿ ਜਾਂਦਾ। ਰਾਖਣ ਹਾਰੇ ਰਾਖੇ, ਉਹ ਰਾਖਣਹਾਰ ਪਰਮਾਤਮਾ ਫਿਰ ਆਪੇ ਕਿਰਪਾ ਦਾ ਹੱਥ ਰੱਖ ਕੇ ਰੱਖਣਾ ਕਰਦਾ ਹੈ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਇਹ ਉਹਦੀ ਮਾਲਕ ਦੀ ਦਾਤ ਹੈ। ਉਹ ਆਪ ਹੀ ਕਾਰਜ ਸਵਾਰਦਾ ਜਦੋਂ ਕੋਈ ਨਿਰਭੈ ਹੁੰਦਾ ਹੈ, ਮਨੁੱਖ ਉਹਨੂੰ ਜਪ ਕੇ ਉਹਦੇ ਤੇ ਵਿਸ਼ਵਾਸ ਬਣਾਉਂਦਾ ਹੈ, ਉਹ ਐਸੀ ਦਾਤ ਬਖਸ਼ਦਾ, ਤੇਰੇ ਨਾਮ, ਉਹ ਨਾਮ ਦੀ ਦਾਤ ਐਸੀ ਬਖਸ਼ਦਾ, ਉਹ ਸਾਰੇ ਕਾਰਜ ਜਿਹੜੇ ਅਧੂਰੇ ਹਨ ਪੂਰੇ ਕਰ ਦਿੰਦਾ ਮਾਲਕ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਨ ਪਾਇਆ ਨਾਨਕ ਸੁਹੇਲਾ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਗੁਣ ਨਿਧਾਨ ਸਾਹਿਬ ਮੇਰਾ ਗੁਣਾਂ ਦਾ ਖਜ਼ਾਨਾ ਹੈ। ਸਾਹਿਬ ਹੈ ਜਿਹੜਾ ਮਾਲਕ ਹਰੀ, ਉਹ ਸਾਹਿਬ ਗੁਣ ਨਿਧਾਨ ਹੈ, ਜਿਨ੍ਹਾਂ ਵਿੱਚ ਗੁਣਾਂ ਦੀ ਕੋਈ ਕਮੀ ਨਹੀਂ, ਖਾਨ ਹੈ ਗੁਣਾਂ ਦੀ। ਹਰ ਗੁਣ ਹਰ ਉਹਦੇ ਮਾਲਕ ਦੇ ਵਿੱਚ ਹਰ ਗੁਣ ਹੈ ਪਰਮਾਤਮਾ ਵਿੱਚ। ਮਨ ਜਦੋਂ ਉਹਦੇ ਚਰਨਾਂ ਵਿੱਚ ਅਰਪਣ ਹੁੰਦਾ ਹੈ ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਕਰ ਲੈਂਦਾ। ਸਰਨ ਪਾਇਆ ਨਾਨਕ ਸੁਹੇਲਾ, ਉਹਦੀ ਸਰਨ ਪੈਣ ਦੇ ਨਾਲ ਤੇ ਮਹਾਰਾਜ ਜੀ ਕਹਿੰਦੇ ਉਹ ਸੁਹੇਲਾ ਬਣ ਜਾਂਦਾ ਮਨੁੱਖ, ਉਹਦਾ ਮਿੱਤਰ ਬਣ ਜਾਂਦਾ ਮਾਲਕ ਦਾ। ਨਾਨਕ ਸੁਹੇਲਾ, ਮਹਾਰਾਜ ਜੀ ਕਹਿੰਦੇ ਨਾਨਕ ਉਹ ਉਹਨੂੰ ਮਿੱਤਰ ਬਣਾਉਂਦਾ ਹਰੀ ਨੂੰ, ਅਕਾਲ ਪੁਰਖ ਨੂੰ, ਤੇ ਸਦਾ ਹੀ ਉਹਦਾ ਨਿਧਾਨ ਖਜ਼ਾਨਾ ਪ੍ਰਾਪਤ ਕਰ ਲੈਂਦਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਗਿਆਸੂ ਮੁਖ ਦੁਆਰਾ ਸਾਨੂੰ ਉਪਦੇਸ਼ ਬਖਸ਼ਦੇ ਹੋਏ ਬਚਨ ਕਰਦੇ ਹਨ, ਸਦਾ ਹੀ ਨਾਮ ਬਾਣੀ ਪੜ੍ਹੀਏ, ਨਾਮ ਜਪੀਏ, ਸਿਮਰਨ ਕਰੀਏ ਤਾਂ ਕਿ ਸਾਡਾ ਜਨਮ ਵੀ ਸਫਲ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।